ਅੱਜ ਮੌਜੂਦ ਆ ਐਲਨਾਬਾਦ ਸ਼ਹਿਰ ਮਮੇਰਾ ਰੋਡ ਵਿਖੇ ਸ਼ਹੀਦ ਬਾਬਾ ਦੀਪ ਸਿੰਘ ਗੁਰਦੁਆਰਾ, ਔਰ ਅੱਜ ਇੱਥੇ ਪਹੁੰਚੇ ਨੇ ਭਾਈ ਮਨਦੀਪ ਸਿੰਘ ਵਿਦਿਆਰਥੀ ਜੀ। ਉਹਨਾਂ ਨੇ ਵੀ ਆਪਣੇ ਵਿਚਾਰਾਂ ਰਾਹੀਂ ਜਿਹੜਾ ਕਿ ਸੰਬੋਧਿਤ ਕੀਤਾ ਤੇ ਪਿਛਲੇ ਕਈ ਦਿਨਾਂ ਤੋਂ ਜਿਹੜਾ ਇੱਥੇ ਦਸਤਾਰ ਸਿਖਲਾਈ ਦਾ ਕੈਂਪ ਚੱਲ ਰਿਹਾ ਸੀ, ਅੱਜ ਉਹ ਦਸਤਾਰ ਸਿਖਲਾਈ ਕੈਂਪ ਦੀ ਅੱਜ ਸਮਾਪਤੀ ਸੀ ਔਰ ਜਿੱਤਣ ਵਾਲੇ ਨੂੰ ਜਿਹੜਾ ਕਿ ਇੱਥੇ ਬੈਸਟ ਪ੍ਰਾਈਜ਼ ਵੀ ਦਿੱਤਾ ਗਿਆ। ਤੇ ਸਾਥੀਓ, ਕਰਾਂਗੇ ਭਾਈ ਮਨਦੀਪ ਸਿੰਘ ਜੀ ਵਿਦਿਆਰਥੀ ਦੇ ਨਾਲ ਹੀ ਗੱਲਬਾਤ ਕਿ ਜੋ ਅੱਜ ਦਾ ਯੂਥ ਜੋ ਨਸ਼ੇ ਦੀ ਔਰ ਜਾ ਰਿਹਾ ਹੈ ਤੇ ਅੱਜ ਉਹ ਕੀ ਇੰਸਪਾਇਰ ਕਰਦੇ, ਕੀ ਪ੍ਰੇਰਿਤ ਕਰਦੇ ਨੇ ਅੱਜ ਦੇ ਯੂਥ ਨੂੰ। ਤੇ ਸਾਥੀਓ, ਤੁਸੀਂ ਸਾਡੇ ਨਾਲ ਬਣੇ ਰਿਹਾ ਜੀ।
ਨੂੰ ਸਿੱਖੀ ਵੱਲ ਉਤਸ਼ਾਹਤ ਕਰਨ ਵਾਸਤੇ ਬੜਾ ਹੀ ਜਿਸ ਦਿਨ ਇਹ ਆਏ ਸਿੰਘਾਂ ਨੇ ਬਚਨ ਕੀਤਾ, ਹੁਕਮ ਕੀਤਾ ਤੇ ਬੜਾ ਮਨ ਨੂੰ ਖੁਸ਼ੀ ਹੋਈ ਤੇ ਸ਼ੁਕਰ ਹੈ ਇਹ ਬੱਚੇ ਸਿੱਖੀ ਵਾਲੇ ਪਾਸੇ ਮੁੜਨਗੇ। ਇਹਨਾਂ ਦੀਆਂ ਦਸਤਾਰਾਂ ਸਿਰਾਂ ਤੇ ਬੱਝੀਆਂ ਹੈ। ਜਿਹੜੀ ਇਹ ਦਸਤਾਰ ਬੜੀ ਔਖੀ ਸਿਰ ਦੇ ਕੇ ਪ੍ਰਾਪਤ ਹੋਈ ਆ ਆਪਾਂ ਨੂੰ ਸਿੱਖਾਂ ਨੂੰ। ਟੋਪੀ ਭਾਵੇਂ ਦੋ ਲੱਖ ਦੀ, ਦਸ ਲੱਖ ਦੀ, ਦਸ ਕਰੋੜ ਦੀ ਕਿਉਂ ਨਾ ਹੋਵੇ, ਪਰ ਜਿਹੜੀ ਇਹ ਦਸਤਾਰ ਦੀ ਸ਼ਾਨ ਹੈ, ਜਿਹੜੀ ਇਹ ਸਰਦਾਰੀ ਹੈ, ਮੇਰੇ ਵਰਗੇ ਦੇ ਜੇਬ 'ਚ ਇੱਕ ਨਵਾਂ ਪੈਸਾ ਨਾ ਹੋਵੇ, ਉਹਦੇ ਸਿਰ ਤੇ ਦਮਾਲਾ ਸਜਿਆ ਹੋਵੇ, ਹਰ ਕੋਈ ਉਹਨੂੰ ਸਰਦਾਰ ਜੀ ਕਹਿ ਕੇ ਬੁਲਾਵੇਗਾ, ਕਿਉਂਕਿ ਸਰਦਾਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਨੂੰ ਬਖਸ਼ਿਸ਼ ਕੀਤੀ ਹੈ। ਸੋ ਵਿਦਿਆਰਥੀ ਸਾਹਿਬ ਜੀ ਸਾਡੇ ਕੋਲੇ ਪਹੁੰਚੇ ਨੇ, ਜਿਹਨਾਂ ਦੀ ਬੜੀ ਅਪਾਰ ਬਖਸ਼ਿਸ਼ ਕਿਰਪਾ ਹੈ। ਇਹ ਸਾਡੇ ਭਾਈ ਸਾਹਿਬ ਜੀ ਜਿਹੜੇ ਬੜਾ ਭਾਰੀ ਉਪਰਾਲਾ ਕਰ ਰਹੇ ਨੇ, ਬੱਚਿਆਂ ਦੀ ਪ੍ਰਥਾਏ ਵਿਦਿਆਲਾ ਚਲਾ ਰਹੇ ਨੇ। ਬਾਬਾ ਜੀਵਨ ਸਿੰਘ ਜੀ ਦੇ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ, ਮੈਂ ਅੱਗੇ ਵੀ ਬੇਨਤੀ ਕੀਤੀ ਸੀ ਕਿ ਸ਼ਹੀਦ ਇੱਕ ਕਿਸੇ ਫਿਰਕੇ ਦੇ ਨਹੀਂ ਹੁੰਦੇ, ਸ਼ਹੀਦ ਸਾਰੀ ਕਾਇਨਾਤ ਦੇ ਸਾਂਝੇ ਹੁੰਦੇ ਹਨ, ਜਿਨ੍ਹਾਂ ਨੇ ਕੌਮ ਬਦਲੇ, ਧਰਮ ਬਦਲੇ ਆਪਾ ਵਾਰਿਆ ਹੁੰਦਾ ਹੈ। ਇੱਕ ਕੇਵਲ ਤੇ ਕੇਵਲ ਕੇਵਲ ਬਾਬਾ ਜੀਵਨ ਸਿੰਘ ਜੀ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀ ਛਾਤੀ ਨਾਲ ਲਾ ਕੇ ਕਿਹਾ ਸੀ, ਰੰਗਰੇਟੇ ਗੁਰੂ ਕੇ ਬੇਟੇ। ਹੋਰ ਵੀ ਮੇਰੇ ਵਰਗੇ ਬੜੇ ਤੁਰੇ ਫਿਰਦੇ ਸੀ, ਪਰ ਹੋਰ ਨੂੰ ਕਿਸੇ ਨੂੰ ਛਾਤੀ ਨਾਲ ਲਾ ਕੇ ਇਹ ਗੱਲ ਨਹੀਂ ਸੀ ਕਹੀ ਕਿ ਜਿੱਡੀ ਵੱਡੀ ਸੇਵਾ ਬਾਬੇ ਜੀਵਨ ਸਿੰਘ ਨੇ, ਬਾਬੇ ਜੈਤੇ ਨੇ ਕੀਤੀ ਆ, ਕੋਈ ਕਰ ਨਹੀਂ ਸਕਦਾ ਹੈ। ਦਿੱਲੀ ਤੋਂ ਉਹਨਾਂ ਸਮਿਆਂ ਵਿੱਚ ਸੀਸ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਲਿਆਉਣਾ, ਉਹ ਕੇਵਲ ਬਾਬੇ ਜੀਵਨ ਸਿੰਘ ਦੇ ਹੀ ਹਿੱਸੇ ਆਇਆ। ਜਿਹੜੀ ਚਮਕੌਰ ਦੀ ਜੰਗ ਹੈ ਪਿਆਰਿਓ, ਉਹਦੇ ਵਿੱਚ ਵੀ ਨਾਗਣੀ ਤੇ ਬਾਗਣੀ ਦੋ ਮਹਾਨ ਉਹਨਾਂ ਦੀਆਂ ਮਨਪਸੰਦੀ ਦੀਆਂ ਦੋ ਬੰਦੂਕਾਂ ਸੀ, ਜਿਹੜੀਆਂ ਉਹ ਦੋਵਾਂ ਹੱਥਾਂ ਨਾਲ ਹੀ ਚਲਾਉਂਦੇ ਸੀ। ਤੇ ਪਿਆਰਿਓ, ਇੱਕ ਬੁਰਜ ਸਾਰਾ ਹੀ ਬਾਬੇ ਜੀਵਨ ਸਿੰਘ ਨੇ ਸੰਭਾਲਿਆ ਸੀ। ਸੋ ਇਸ ਕਰਕੇ ਇਹ ਬੜੀ ਵੱਡੀ ਦਾਤ ਹੈ ਬਾਬੇ ਜੀਵਨ ਸਿੰਘ ਜੀ ਸਾਡੀ ਸਿੱਖ ਕੌਮ ਦੇ ਅੰਦਰ ਉਹਨਾਂ ਦਾ ਚੌਥਾ ਹਿੱਸਾ ਹੈ ਕੌਮ ਦੇ ਵਿੱਚ, ਜਿਨ੍ਹਾਂ ਨੇ ਬਹੁਤ ਵੱਡਾ ਯੋਗਦਾਨ ਉਸ ਕੌਮ ਨੇ ਪਾਇਆ ਹੈ। ਸੋ ਇਹ ਬੜਾ ਉਪਰਾਲੇ ਵਾਲੀ ਗੱਲ, ਬੜੀ ਚੰਗੀ ਗੱਲ ਹੈ। ਬੜੇ ਮਨ ਨੂੰ ਖੁਸ਼ੀ ਹੋਈ ਕਿ ਮਹਾਂਪੁਰਖਾਂ ਨੇ ਇੱਥੇ ਦਰਸ਼ਨ ਦਿੱਤੇ, ਆ ਕੇ ਚਰਨ ਪਾਏ, ਹੋਰ ਸੰਗਤਾਂ ਨੇ ਆ ਕੇ ਚਰਨ ਪਾਏ। ਪੱਤਰਕਾਰ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਇਹ ਸਾਰੀ ਪ੍ਰੋਗਰਾਮ ਨੂੰ ਕਵਰੇਜ ਕੀਤਾ ਹੈ। ਸੋ ਸਮਾਂ ਬਹੁਤ ਹੋ ਗਿਆ ਹੈ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਬਾਬਾ ਜੀ ਦੇ ਉਪਰਾਲਾ ਸਦਕਾ ਬਾਬਾ ਜੀ ਨੇ ਮਹਾਨ ਕਿਰਪਾ ਕੀਤੀ। ਬਾਬਾ ਜੀ ਕੋਲ ਅਸੀਂ ਬੇਨਤੀ ਕੀਤੀ, ਇਹਨਾਂ ਨੇ ਬੇਨਤੀ ਨੂੰ ਸਾਡੀ ਨੂੰ ਪ੍ਰਵਾਨ ਕੀਤਾ ਤੇ ਇਸ ਲਈ ਸੰਗਤਾਂ ਦਾ ਵੀ ਬੜਾ ਮਨ ਸੀ ਕਿ ਵਿਦਿਆਰਥੀ ਸਾਹਿਬ ਇੱਥੇ ਗੁਰਦੁਆਰਾ ਸ਼ਹੀਦ ਬਾਬਾ ਦੀਪ ਸਿੰਘ ਦੇ ਸਥਾਨ ਤੇ ਸੰਗਤਾਂ ਦੇ ਰੂਬਰੂ ਹੋ ਸਕਣ। ਸੰਗਤਾਂ ਦਾ ਵੱਧ ਉਪਰਾਲਾ ਔਰ ਸਭ ਤੋਂ ਵੱਡਾ ਬਾਬੇ ਬਾਬਾ ਜੀ ਜਿਹੜੇ ਇੱਥੇ ਮੁਖੀ ਨੇ ਸੰਤ ਬਾਬਾ ਆਤਮਾ ਸਿੰਘ। ਅਸੀਂ ਇਹੋ ਹੀ ਅਰਦਾਸ ਕਰਦੇ ਹਾਂ ਕਿ ਸ- ਸਰਦਾਰ ਮਲਕੀਤ ਸਿੰਘ ਜੀ ਜੋ ਸੇਧ ਦੇ ਰਹੇ ਆ, ਇਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਵੱਡੇ ਉਪਰਾਲੇ ਕਰ ਸਕੀਏ। ਜੇ ਅਸੀਂ ਲਾਇਕ ਨਹੀਂ ਤੇ ਮਲਕੀਤ ਸਿੰਘ ਵਰਗੇ ਦੇ ਮਗਰ ਲੱਗ ਕੇ ਹੀ ਅਸੀਂ ਆਪਣੇ ਆਪ ਨੂੰ ਭਾਗਾਂ ਵਾਲੇ ਸਮਝ ਲਈਏ।
ਅੱਗੇ ਦਾਸ ਦੇ ਉੱਥੇ ਜੀਵਨ ਨਗਰ ਵੀ ਬੇਨਤੀ ਕੀਤੀ ਸੀ ਵੀ ਇਹ ਜਿਹੜਾ ਸ- ਜੀਵਨ ਨਗਰ ਦਾ ਏਰੀਆ, ਇਹਨੂੰ ਗੁਰੂਆਂ ਦਾ ਗੜ੍ਹ ਮੰਨਿਆ ਜਾਂਦਾ ਹੈ। ਤੇ ਮੈਂ ਬੇਨਤੀ ਕਰਕੇ ਆਇਆ ਕਿ ਜੀਵਨ ਨਗਰ ਥੇੜੀ ਦੇ ਵਿੱਚ ਨਸ਼ੇ ਦੀ ਮਾਰ ਦੇ ਵਿੱਚ ਪੱਚੀ ਮੁੰਡੇ ਉੱਥੇ ਆਪਣੀ ਜਾਨ ਗਵਾ ਗਏ ਆ। ਤੇ ਇੱਥੇ ਬਾਬਾ ਜੀ ਦੀ ਬਹੁਤ ਅਪਾਰ ਕਿਰਪਾ, ਕਾਫੀ ਸਾਲਾਂ ਤੋਂ ਬਾਬਾ ਦੀਪ ਸਿੰਘ ਦਾ ਗੁਰਦੁਆਰਾ ਬਣਨ ਦੇ ਕਾਰਨ ਸਾਡੇ ਲਾਗੇ ਲਾਗੇ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਗੁਰੂ ਦੀ ਕਿਰਪਾ ਦੇ ਅਨੁਸਾਰ ਗੁਰਸਿੱਖ ਬਣੇ ਤੇ ਬੜਾ ਉਪਰਾਲਾ ਗੁਰੂ ਬਾਬਾ ਦੀਪ ਸਿੰਘ ਜੀ ਦੀ ਮਿਹਰ ਦੇ ਸਦਕਾ। ਅਸੀਂ ਬੇਨਤੀ ਕਰਦੇ ਆ ਕਿ ਜਿੰਨੀ ਵੀ ਸਾਧ ਸੰਗਤ ਨੇੜੇ ਬੰਨੇ ਦੀ ਆ, ਇਹਨਾਂ ਚੀਜ਼ਾਂ ਨਾਲ ਜੁੜ ਕੇ ਤੇ ਨਸ਼ੇ ਤੋਂ ਮੁਕਤ ਕਰਾਈਏ ਤੇ ਆਪਾਂ ਆਪਣੇ ਬੱਚਿਆਂ ਨੂੰ ਗੁਰਸਿੱਖੀ ਸਿਧਾਂਤ ਨਾਲ ਜੋੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਧੰਨਵਾਦ ਕਰਦੇ ਤੁਹਾਡਾ ਸਾਰਾ ਮੀਡੀਆ ਦਾ ਜੋ ਇੱਥੇ ਅੱਜ ਪਹੁੰਚੇ ਨੇ ਬਾਬਾ ਦੀਪ ਸਿੰਘ ਗੁਰਦੁਆਰੇ ਵਿੱਚ, ਔਰ ਧੰਨਵਾਦ ਕਰਦੇ ਬਾਬਾ ਆਤਮਾ ਸਿੰਘ ਜੀ ਔਰ ਜਿੰਨੀ ਵੀ ਇਹਨਾਂ ਦੀ ਕਮੇਟੀ ਸਾਰੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇੰਨਾ ਵੱਡਾ ਉਪਰਾਲਾ ਕੀਤਾ ਵਾ ਜਿਹੜਾ ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜਨ ਦਾ ਔਰ ਗੁਰੂ ਘਰ ਨਾਲ ਜੋੜਨ ਦਾ। ਤੇ ਅਸੀਂ ਸੋਚਦੇ ਵੀ ਸਾਰੇ ਪਿੰਡਾਂ ਦੇ ਵਿੱਚ, ਸਾਰੇ ਹੀ ਪਿੰਡਾਂ ਦੇ ਵਿੱਚ ਪ੍ਰਚਾਰ ਹੋਣਾ ਚਾਹੀਦਾ ਵਾ ਸਿੱਖੀ ਦਾ ਔਰ ਸਿੱਖੀ ਦੇ ਨਾਲ ਜੋੜਨਾ ਚਾਹੀਦਾ ਵਾ। ਇਹਨਾਂ ਕਹਿੰਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਬਾ ਮਨਪ੍ਰੀਤ ਵਿਦਿਆਰਥੀ ਜੀ ਬਾਬਾ ਦੀਪ ਸਿੰਘ ਗੁਰਦੁਆਰਾ ਮਮੇਰਾ ਕਲਾਂ ਪਹੁੰਚੇ ਸੀਗੇ। ਉੱਥੋਂ ਦੇ ਪ੍ਰਬੰਧਕ ਬਾਬਾ ਜੀ ਆਤਮਾ ਸਿੰਘ ਜੀ ਨੇ ਬਹੁਤ ਉਹਨਾਂ ਦਾ ਸੋਹਣਾ ਆਓ ਭਗਤ ਕੀਤੀ। ਅਸੀਂ ਇਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਰੀ ਰੰਗਰੇਟਾ ਕੌਮ ਆ ਜਿਹੜੀ ਬਾਬਾ ਆਤਮਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੱਟੂ ਸਾਹਿਬ,
ਅੱਜ ਮੈਂ ਮੇਰਾ ਪਿੰਡ ਵਿੱਚ ਆ ਕੇ ਬਹੁਤ ਆਪਣੇ ਆਪ ਨੂੰ ਭਾਗਾਂ ਵਾਲੇ ਸਮਝ ਰਹੇ ਹਾਂ, ਕਿਉਂਕਿ ਇਹ ਪਿੰਡ ਇੱਕ ਬਹੁਤ ਹੀ ਇਤਿਹਾਸਕ ਹੈ।
ਮੱਟੂ ਸਾਹਿਬ, ਨੇੜੇ ਆ, ਨੇੜੇ।
ਇਸ ਪਿੰਡ ਦੀ ਸਥਾਪਨਾ ਨੂੰ ਦੋ ਸੌ ਪੰਜ ਸਾਲ ਹੋ ਚੁੱਕੇ ਹਨ ਤੇ ਇਸ ਇਲਾਕੇ ਦੇ ਵਿੱਚ ਸਿੱਖੀ ਦਾ ਧਾਰਮਿਕ ਪ੍ਰਚਾਰ ਦਾ ਬਹੁਤ ਹੀ ਮਹੱਤਵ ਹੈ ਔਰ ਜਿਵੇਂ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪ੍ਰਥਾਏ ਗੁਰੂ ਘਰ ਦੇ ਵਿੱਚ ਅੱਜ ਸੰਮੇਲਨ ਹੋ ਰਿਹਾ ਹੈ ਔਰ ਸੰਮੇਲਨ ਦੇ ਵਿੱਚ ਸੰਗਤਾਂ ਬਹੁਤ ਦੂਰੋਂ ਦੂਰੋਂ ਚੱਲ ਕੇ ਆਈਆਂ। ਪਹਿਲਾਂ ਤਾਂ ਸਾਰੀਆਂ ਸੰਗਤਾਂ ਦਾ ਕੋਟ ਕੋਟ ਧੰਨਵਾਦ।
ਸਿੱਖ ਕੌਮ ਦੀ ਮਹਾਨ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ ਦੇ ਮਾਨਯੋਗ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਜੀ ਧਾਮੀ, ਸਰਦਾਰ ਰਘੁਜੀਤ ਸਿੰਘ ਜੀ ਵਿਰਕ, ਸੀਨੀਅਰ ਮੀਤ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਿਕ ਸਰਦਾਰ ਬਲਵਿੰਦਰ ਸਿੰਘ ਜੀ ਕਾਹਲਵਾਂ, ਸਕੱਤਰ ਧਰਮ ਪ੍ਰਚਾਰ ਕਮੇਟੀ ਸ੍ਰੀ ਅੰਮ੍ਰਿਤਸਰ ਦੇ ਸਹਿਯੋਗ ਨਾਲ ਅੱਜ ਜਿਹੜਾ ਹੈਗਾ ਬਾਬਾ ਦੀਪ ਸਿੰਘ ਜੀ ਗੁਰਦੁਆਰਾ ਪਿੰਡ ਮਮੇਰਾ ਰੋਡ ਐਲਨਾਬਾਦ ਵਿਖੇ ਸੋ ਸਿੱਖ ਮਿਸ਼ਨ ਹਰਿਆਣਾ ਵੱਲੋਂ ਦਸਤਾਰ ਮੁਕਾਬਲਾ ਕਰਾਇਆ ਗਿਆ, ਜਿਸ ਵਿੱਚ ਪਹਿਲੇ ਤੇ ਦੂਜੇ ਤੀਜੇ ਸਥਾਨ ਤੇ ਆਉਣ ਵਾਲੇ ਬੱਚਿਆਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਨਮਾਨਿਤ ਕੀਤਾ ਗਿਆ। ਇਸੀ ਲੜੀ ਤੇ ਮਿਤੀ ਚੌਵੀ ਤਰੀਕ ਨੂੰ ਪਿੰਡ ਮਮੇਰਾ ਵਿਖੇ ਸਿੱਖ ਮਿਸ਼ਨ ਹਰਿਆਣਾ ਪ੍ਰਬੰਧਕ ਅਧੀਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ ਵੱਲੋਂ ਜਿਹੜਾ ਇੱਕੀ ਇੱਕੀ ਤਰੀਕ ਨੂੰ ਜਿਹੜਾ ਮਹਾਨ ਜਿਹੜਾ ਅੰਮ੍ਰਿਤ ਸੰਚਾਰ ਕਰਵਾਇਆ ਜਾ ਰਿਹਾ ਹੈ, ਉਹਦੇ ਸ- ਅੰਮ੍ਰਿਤ ਸੰਚਾਰ ਵਿੱਚ ਜਿਹੜੇ ਕਕਾਰ ਆ ਉਹ ਸਿੱਖ ਮਿਸ਼ਨ ਹਰਿਆਣਾ ਵੱਲੋਂ ਭੇਟਾ ਦਿੱਤੇ ਜਾਣਗੇ।
ਇੱਕੀ ਤਰੀਕ, ਇੱਕੀ ਤਰੀਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।